ਨਾਹੀ ਪ੍ਰਭ ਸਭ ਕਿਛ ਤੇਰਾ, ਪ੍ਰਭ ਸਭ ਕਿਛ ਤੇਰਾ। ਨਾਹੀ ਪ੍ਰਭ ਸਭ ਕਿਛ ਤੇਰਾ, ਪ੍ਰਭ ਸਭ ਕਿਛ ਤੇਰਾ।
Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਜਰਾ। ਦਰਸ਼ਕੋ, ਅੱਜ ਪਿੰਡ ਸਾਪਾ ਵਿਖੇ ਪਹੁੰਚੇ ਹਾਂ, ਜਿੱਥੇ ਗੁਰਦੁਆਰਾ ਸਿੱਧਸਰ ਕਾਲਾ ਮਲਾ ਛਾਪਾ ਸੱਚਖੰਡ ਵਾਸੀ ਸੰਤ ਬਾਬਾ ਜਸਵੀਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਮੁੱਖ ਰੱਖਦਿਆਂ ਹੋਇਆਂ ਸਫਾਈ ਸੇਵਾ ਕਲੱਬ ਦੇ ਵੱਲੋਂ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਨੌਜਵਾਨ ਹਾਜ਼ਰ ਹਨ, ਸੋ ਉਹਨਾਂ ਦੇ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਵਾਈ ਹੈ ਜੀ, ਮਤਲਬ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਕਰਦੇ ਕਿ ਪਹਿਲੀ ਵਾਰੀ ਹੀ ਹੋਇਆ?
ਇਹ ਜੀ ਪਹਿਲੀ ਵਾਰ ਲਵਾਈ ਆ। ਪਿਛਲੇ ਸਾਲ ਅਸੀਂ ਰੁੱਖਾਂ ਦਾ ਲੰਗਰ ਲਾਇਆ ਸੀਗਾ ਜੀ, ਹਾਂ ਬਾਬਾ ਜੀ ਦੀ ਯਾਦ ਨੂੰ ਸਮਰਪਿਤ।
ਜੀ
ਇਹ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਵੱਲੋਂ ਅਤੇ ਸਾਡੇ ਪਿੰਡ ਦੇ ਨਗਰ ਦੇ ਹੋਰ ਵੀਰਾਂ ਵੱਲੋਂ ਸੇਵਾ ਕਰਵਾਈ ਜਾਂਦੀ ਆ। ਜਿਵੇਂ ਸਾਡੇ ਪਿੰਡ ਵਿੱਚ ਆ ਨਾ ਜੀ ਕਲੱਬ ਬਣਿਆ ਹੋਇਆ, ਉਹ ਹੈਗਾ ਦੋ ਹਜ਼ਾਰ ਚੌਦਾਂ ਤੋਂ ਬਣਿਆ ਪਿਆ ਹੈਗਾ। ਹਰੇਕ ਸਾਲ ਉਹ ਵੀਰ ਆਪਣੇ ਸੇਵਾ ਕਰਦੇ ਨੇ ਅਤੇ ਜਿਹੜੇ ਮੁੱਖ ਸੇਵਾਦਾਰ ਨੇ ਵੀਰ ਅੱਧੇ ਉਹ ਬਾਹਰ ਚਲੇ ਗਏ ਨੇ, ਜਿਵੇਂ ਕੁਛ ਵੀਰ ਆਪਣੇ ਕੈਨੇਡਾ 'ਚ ਨੇ, ਕੁਛ ਆਸਟ੍ਰੇਲੀਆ 'ਚ ਨੇ, ਉਹ ਇੱਥੇ ਸਾਰੀ ਸੇਵਾ ਕਰਵਾਉਂਦੇ ਨੇ।
ਤੇ ਬਾਬਾ ਜੀ ਦੀ ਸੇਵਾ ਨਿਭਾ ਕੇ ਤੁਹਾਨੂੰ ਕਿੱਦਾਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ, ਸਾਨੂੰ ਆਪ ਨੂੰ ਪਤਾ ਲੱਗਦਾ ਕਿਉਂਕਿ ਸਾਨੂੰ ਜਿੰਨਾ ਕੁਝ ਦਿੱਤਾ ਬਾਬਾ ਜੀ ਨੇ ਦਿੱਤਾ ਇੱਥੋਂ। ਇਹ ਜਗ੍ਹਾ ਬਹੁਤ ਸ਼ਕਤੀ ਵਾਲੀ ਹੈ ਜੀ, ਇੱਥੋਂ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਤੁਸੀਂ ਇਸ ਵਕਤ ਨੌਜਵਾਨ ਸਭਾ ਜੁੜੀ ਹੋਈ ਆ ਕਲੱਬ ਦੇ ਨਾਲ, ਤੇ ਮਤਲਬ ਕਹਿਣ ਦਾ ਭਾਵ ਨੌਜਵਾਨ ਆ ਜਿਹੜੀ ਪੀੜ੍ਹੀ ਅੱਜ ਬਹੁਤ ਜਾਂਦਾ ਵੀ ਗਲਤ ਲਾਈਨ ਤੇ ਤੁਰੀ ਹੋਈ ਆ, ਤੇ ਤੁਹਾਨੂੰ ਕਿਹਨੇ ਜੋੜਿਆ ਇਸ ਲਾਈਨ ਦੇ ਨਾਲ?
ਸਾਨੂੰ ਜੀ ਸਾਡੇ ਜਿਹੜੇ ਵੱਡੇ ਵੀਰ ਇਹਨਾਂ ਨਾਲ ਪਹਿਲਾਂ ਕਲੱਬ ਨਾਲ ਜੁੜੇ ਸੀ, ਉਹਨਾਂ ਨੇ ਸਾਨੂੰ ਸੇਧ ਦਿੱਤੀ ਆ। ਅਸੀਂ ਬਹੁਤ ਛੋਟੇ ਛੋਟੇ ਜਦੋਂ ਇਹ ਕਲੱਬ ਨਾਲ ਜੁੜੇ ਹਾਂ, ਹੁਣ ਅਸੀਂ ਹੋਰ ਵੀ ਆਪਦੇ ਨਗਰ ਦੇ ਜਿਹੜੇ ਹੋਰ ਵੀਰ ਨੇ ਉਹਨਾਂ ਨੂੰ ਵੀ ਜੋੜ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਹੁਤ ਪੀੜ੍ਹੀ ਹੈ ਜਿਹੜੀ ਗਲਤ ਕੰਮਾਂ ਵੱਲ ਜਾ ਰਹੀ ਹੈ। ਜਿਵੇਂ ਕੁਛ ਆਪਣੇ ਨਗਰ ਦੇ ਹੁੰਦੇ ਨੇ ਜੀ ਗਲਤ ਸ਼ਰਾਰਤੀ ਅਨਸਰ, ਉਹ ਨਸ਼ੇ ਪੱਤੇ ਵੱਲ ਜਾਂਦੇ ਨੇ, ਹੋਰ ਕਈ ਗਲਤ ਕੰਮ ਕਰਦੇ ਨੇ। ਪਰ ਇਸ ਕਲੱਬ ਸਾਨੂੰ ਤਾਂ ਬਣਾਇਆ ਵੀ ਕੋਈ ਵੀ ਦੂਜੇ ਜਿਵੇਂ ਛੋਟੇ ਜਵਾਕ ਨੇ ਉਹਨਾਂ ਨੂੰ ਸਿੱਖਿਆ ਮਿਲਦੀ ਆ, ਕੋਈ ਵੀ ਚੰਗੇ ਕੰਮ ਵੱਲ ਜਾਈਏ। ਬਹੁਤ ਜਵਾਕ ਨੇ ਹੁਣ ਤੁਹਾਡੇ ਸਾਹਮਣੇ ਨੇ, ਬਹੁਤ ਜਵਾਕ ਸਾਡੇ ਨਾਲ ਜੁੜੇ ਨੇ ਜੀ ਸਾਡੇ ਪਿੰਡ ਦੇ ਵਿੱਚ ਹੀ।
ਜਿਵੇਂ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵਿਦਿਆਲਾ ਖੋਲ੍ਹਿਆ ਗਿਆ ਗਾ, ਸੰਗੀਤ ਵਿਦਿਆਲਾ ਖੋਲ੍ਹਿਆ ਗਿਆ, ਤੇ ਬੱਚਿਆਂ ਲਈ ਵੀ ਗੁਰਮਤਿ ਅਨੁਸਾਰ ਜਾਂਦਾ ਵੀ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਜਾਂ ਤਬਲੇ ਦੀ ਜਾਂ ਹਾਰਮੋਨੀਅਮ ਦਿੱਤੀ ਜਾਂਦੀ ਹੈ।
ਹਾਂਜੀ।
ਸੋ ਸ਼੍ਰੋਮਣੀ ਕਮੇਟੀ ਵੱਲੋਂ ਕਿੱਡਾ ਕੁ ਵੱਡਾ ਸਹਿਯੋਗ ਆ ਜਿਹੜਾ ਮਤਲਬ ਕਿ ਵੀ ਮਿਲਦਾ ਗਾ ਹੋਰ?
ਹਾਂਜੀ, ਇਹ ਬਹੁਤ ਵੱਡਾ ਉਪਰਾਲਾ ਸਾਡੇ ਨਗਰ ਦੇ ਵਿੱਚ, ਕਿਉਂਕਿ ਜਿਹੜੇ ਇਹ ਸੰਗੀਤ ਵਿਦਿਆਲਿਆ ਨੇ ਆਪਣੇ ਪੰਜਾਬ ਦੇ ਵਿੱਚ ਦੋ ਹੀ ਨੇ, ਇੱਕ ਸਾਡੇ ਨਗਰ ਦੇ ਵਿੱਚ ਆ, ਇੱਕ ਕਿਸੇ ਹੋਰ ਨਗਰ ਦੇ ਵਿੱਚ ਆ। ਤੋ ਇਹ ਨਗਰ ਸਾਡੇ ਵਿੱਚ ਸਾਨੂੰ ਬਹੁਤ ਵਧੀਆ ਉਪਰਾਲਾ ਮਿਲਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਅਤੇ ਬਹੁਤ ਸਾਰੇ ਇੱਥੇ ਜਿਵੇਂ ਦੂਰੋਂ ਨਗਰਾਂ ਤੋਂ ਆਉਂਦੇ ਨੇ ਵਿਦਿਆਰਥੀ, ਇੱਥੇ ਸਿੱਖਦੇ ਨੇ, ਜਿਵੇਂ ਤਬਲਾ, ਜਿਵੇਂ ਹਾਰਮੋਨੀਅਮ ਵਗੈਰਾ ਉਹ ਸਿੱਖਦੇ ਨੇ ਨਾ, ਬਹੁਤ ਵਧੀਆ ਇਹਨਾਂ ਦਾ ਫਿਊਚਰ ਸੈੱਟ ਹੁੰਦਾ ਉਹਨਾਂ ਦਾ।
ਪਿੰਡ ਦੀ ਸੰਗਤ ਦਾ ਕਿਵੇਂ ਤੁਹਾਨੂੰ ਸਹਿਯੋਗ ਮਿਲਦਾ?
ਪਿੰਡ ਦੀ ਸੰਗਤ ਨਾਲ ਜੀ ਸਾਨੂੰ ਵਧੀਆ ਸਹਿਯੋਗ ਮਿਲਦਾ ਗਾ। ਬਹੁਤ ਸੰਗਤ ਆਪਣੇ ਇੱਥੇ ਧੂਣਾ ਸਾਹਿਬ ਨਾਲ ਜੁੜੀ ਹੋਈ ਆ ਅਤੇ ਇੱਧਰ ਗੁਰੂ ਘਰ ਨਾਲ ਵੀ ਬਹੁਤ ਜੁੜੇ ਹੋਏ ਨੇ ਜੀ।
ਜਿਵੇਂ ਅੱਜ ਪੰਜਾਬ ਦੇ ਵਿੱਚ ਆਪਾਂ ਕਈ ਜ਼ਿਲ੍ਹਿਆਂ ਦੇ ਵਿੱਚੋਂ ਦੇਖਦੇ ਹਾਂ ਵੀ ਇੱਥੋਂ ਪਾਣੀ ਆ ਜਿਹੜਾ ਧਰਤੀ ਦਾ ਖਤਮ ਹੋ ਰਿਹਾ। ਸੋ ਜਿਹੜੇ ਲੋਕ ਜ਼ਿਆਦਾ ਫਾਲਤੂ ਪਾਣੀ ਦੀ ਵਰਤੋਂ ਕਰਦੇ ਆ, ਸੋ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਕਹਿੰਦੇ ਹਾਂ ਜੀ, ਹੁਣ ਗਰਮੀ ਤੁਹਾਨੂੰ ਪਤਾ ਜੀ, ਤਾਪਮਾਨ ਵੀ ਬਹੁਤ ਵੱਧਦਾ ਜਾਂਦਾ। ਸਭ ਤੋਂ ਪਹਿਲੀ ਗੱਲ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਨੇ ਜੀ। ਆਪਣੇ ਕਈ ਹੁੰਦੇ ਨੇ ਨੇ ਆਪਣੇ ਹੁੰਦਾ ਵੀ ਰੁੱਖ ਵੱਢ ਦਈਏ, ਜਦੋਂ ਆਪਣੇ ਆਹ ਰੁੱਤ ਚੱਲੀ ਜਾਂਦੀ ਆ ਵੀ ਰੁੱਖ ਵੱਢ ਦਿੰਦੇ ਹਾਂ, ਆਪਾਂ ਨੂੰ ਵੱਢਣੇ ਚਾਹੀਦੇ। ਹੁਣ ਤੁਹਾਨੂੰ ਪਤਾ ਹੀ ਹੈ ਗਰਮੀ ਹੈ, ਹੁਣ ਆਪਣੇ ਪਸ਼ੂਆਂ ਦੀ ਕਿੰਨਾ ਔਖਾ ਹੋਇਆ ਪਈ, ਜਾਨਵਰ ਹੁਣ ਜਿਹੜੇ ਕੁੱਤੇ ਬਿੱਲੇ ਨੇ ਬਾਹਰ ਫਿਰਦੇ ਨੇ ਜੀ, ਉਹਨਾਂ ਦਾ ਵੀ ਬਹੁਤ ਔਖਾ ਹੋਇਆ ਪਿਆ। ਹੁਣ ਸਭ ਤੋਂ ਪਹਿਲਾਂ ਜਿਵੇਂ ਆਪਾਂ ਹੁਣ ਨੋਰਮਲੀ ਆਪਾਂ ਵ ਆਪਾਂ ਪਾਣੀ ਯੂਜ ਕਰਦੇ ਹੈਗੇ, ਸਾਨੂੰ ਉਹਨਾਂ ਵਾਸਤੇ ਵੀ ਰੱਖਣਾ ਚਾਹੀਦਾ, ਜਿਵੇਂ ਘਰਾਂ ਦੇ ਬਾਹਰ ਜਿਵੇਂ ਆਪਣੇ ਜਾਨਵਰ ਫਿਰਦੇ ਨੇ, ਜਿਵੇਂ ਉਹਨਾਂ ਨੂੰ ਨਹੀਂ ਮਿਲਦਾ ਕਈਆਂ ਨੂੰ, ਕਈਆਂ ਦਾ ਆਪਾਂ ਘਰੇ ਵੀ ਆਪਾਂ ਸਾਂਭਦੇ ਆਪਦੇ ਪਸ਼ੂ, ਜਿਵੇਂ ਉਹਨਾਂ ਨੂੰ ਵੀ ਚਾਹੀਦਾ ਬਾਹਰ ਅੰਦਰ।
ਅੱਜ ਦਰਖਤ ਪੰਜਾਬ ਦੇ ਵਿੱਚ ਬਹੁਤ ਘੱਟ ਆ ਅਤੇ ਉਹਨਾਂ ਤੋਂ ਬਗੈਰਾ ਇੱਕ ਜਿਹੜੀ ਆਪਾਂ ਨੂੰ ਠੰਡੀ ਆਪਾਂ ਛਾਂ ਦਾ ਆਨੰਦ ਮਾਣਦੇ ਸੀ, ਅਤੇ ਅੱਜ ਬਹੁਤ ਜ਼ਿਆਦਾ ਜਿਹੜਾ ਤਾਪਮਾਨ ਬਹੁਤ ਡਿਗਰੀ 'ਤੇ ਪਹੁੰਚ ਚੁੱਕਾ।
ਹਾਂਜੀ
ਜਿਵੇਂ ਆਪਾਂ ਪੰਤਾਲੀ 'ਤੇ, ਕਿਤੇ ਪੈਂਤੀ 'ਤੇ, ਕਿਤੇ ਪੰਜਾਹ ਤੱਕ ਵੀ ਆਪਾਂ ਸੁਣਦੇ ਹਾਂ।
ਹਾਂਜੀ ਹਾਂ
ਉੱਥੇ ਸਾਡੇ ਜਿਹੜੇ ਬਜ਼ੁਰਗ ਆ, ਵੱਡੇ ਵਡੇਰੇ ਆ, ਕਈ ਵਾਰੀ ਉਹਨਾਂ ਦਾ ਵੀ ਵੱਡੇ ਵਡੇਰੇ ਵੀ ਆ, ਸਾਡੇ ਨੌਜਵਾਨ ਵੀ, ਜਿਹਨਾਂ ਦਾ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਆ।
ਹਾਂਜੀ
ਇਹ ਬਹੁਤ ਜ਼ਿਆਦਾ ਰੁਝੇਵੇਂ ਬਣੇ ਹੋਏ ਆ। ਸੋ ਇਸ ਸੰਬੰਧ ਦੇ ਵਿੱਚ ਅਸੀਂ ਮਤਲਬ ਕਿ ਵੀ ਕਿਸਾਨਾਂ ਨੂੰ, ਮਜ਼ਦੂਰਾਂ ਦੇ ਕੋਲੇ ਤਾਂ ਕੋਈ ਜ਼ਮੀਨ ਜਾਇਦਾਦ ਨਹੀਂ ਹੁੰਦੀ, ਉਹ ਰੁੱਖ ਲਾਉਣ ਵੀ ਕਿੱਥੇ, ਉਹਨਾਂ ਕੋਲੇ ਆਪਣੇ ਬੈਠਣ ਜੋਗੀ ਮਸਾਂ ਜਗ੍ਹਾ ਹੁੰਦੀ ਹੈ।
ਹਾਂਜੀ ਹਾਂਜੀ ਹਾਂ।
ਇਹ ਪਹਿਲ ਦੇ ਆਧਾਰ 'ਤੇ ਤੁਸੀਂ ਕਿਸ ਨੂੰ, ਕਿਸਾਨਾਂ ਨੂੰ ਕਿ ਮਜ਼ਦੂਰਾਂ ਨੂੰ ਕਹਿਣਾ ਚਾਹੋਗੇ?
ਆਪਾਂ ਜੀ ਦੋਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹ 'ਚ ਇਕੱਲਾ ਕਿਸਾਨਾਂ ਦਾ ਰੋਲ ਨਹੀਂ ਹੈਗਾ, ਆਪਣੇ ਸਾਰਿਆਂ ਦਾ ਸਾਂਝਾ ਕਾਰਜ ਆ ਇਹ।
ਨਹੀਂ, ਉਹਦੇ ਵਿੱਚ ਇਹ ਗੱਲ ਹੁੰਦੀ ਹੈ ਕਿਉਂਕਿ ਜਿੱਥੇ ਜ਼ਮੀਨ ਆ, ਜਿੱਥੇ ਆਪਣੇ ਕੋਲ ਜਗ੍ਹਾ, ਉਹ ਬੰਦਾ ਜਾਂਦਾ ਵੱਧ ਤੋਂ ਵੱਧ ਦਰਖਤ ਪੇੜ ਲਾ ਸਕਦਾ।
ਹਾਂਜੀ, ਜਗ੍ਹਾ ਤਾਂ ਹੁਣ ਸਭ ਕੋਲ ਹੀ ਹੁੰਦੀ, ਘਰ ਕਿਹੜਾ ਹੀ ਆ ਸਾਰਿਆਂ ਕੋਲ ਹੀ, ਮਜ਼ਦੂਰਾਂ ਕੋਲ ਵੀ ਹੁੰਦੇ ਆ। ਘਰ ਦੇ ਅਗਰ ਜੇ ਆਪਣੇ ਘਰ ਦੇ ਵਿੱਚ ਵੀ ਇੱਕ ਰੁੱਖ ਲਗਾਵਾਂ, ਉਹਦੇ ਨਾਲ ਬਹੁਤ ਵੱਡਾ ਆਪਾਂ ਨੂੰ ਸਾਥ ਮਿਲਦਾ। ਅਗਰ ਅਤੇ ਹੋਰ ਵੀ ਆਪਾਂ ਸਾਡੇ ਜਿਵੇਂ ਆਪਣੇ ਹੁਣ ਮਿਊਨਸੀਪਲ ਕਮੇਟੀਜ਼ ਹੁੰਦੀਆਂ ਨੇ ਪਿੰਡ ਦੇ ਵਿੱਚ, ਜਿਵੇਂ ਪਾਰਕ ਵਗੈਰਾ ਹੁੰਦੇ ਨੇ, ਹੋਰ ਹੈ ਨਾ ਵਗੈਰਾ, ਜਿਵੇਂ ਹਸਪਤਾਲ ਹੋ ਗਿਆ, ਉੱਥੇ ਵੀ ਬਹੁਤ ਸਾਰੀ ਜਗ੍ਹਾ ਖਾਲੀ ਹੁੰਦੀਆਂ, ਆਪਾਂ ਉੱਥੇ ਵੀ ਰੁੱਖ ਲਗਾ ਸਕਦੇ ਹਾਂ। ਇਹਦੇ ਨਾਲ ਹੀ ਆਪਣੇ ਥੋੜ੍ਹੇ ਥੋੜ੍ਹੇ ਕਦਮਾਂ ਨਾਲ ਜੇ ਆਪਾਂ ਆਪਾਂ ਹੁਣ ਸਾਥ ਦੇਵਾਂਗੇ, ਉਹਦੇ ਨਾਲ ਹੀ ਬਹੁਤ ਫਰਕ ਪੈ ਜਾਣਾ ਜੀ।
ਉਹ ਸੀ ਸਫਾਈ ਸੇਵਾ ਕਲੱਬ ਛਾਪਾ, ਜੋ ਕਿ ਨੌਜਵਾਨ ਸਭਾ ਬਾਬਾ ਜੀ ਦੇ ਦਰ ਦੇ ਨਾਲ ਜੁੜੀ ਹੋਈ ਹੈ। ਸੋ ਆਏ ਸਾਲ ਬਾਅਦ ਇਹ ਜਿਹੜੇ ਬਾਬਾ ਜੀ ਦੀਆਂ ਸੇਵਾਵਾਂ ਦੇ ਨਾਲ ਜੁੜਦੇ ਆ ਅਤੇ ਜੁੜ ਕੇ ਜਿਹੜਾ ਸਾਥ ਨਿਭਾਉਂਦੇ ਆ ਅਤੇ ਸੇਵਾਵਾਂ ਕਰਕੇ ਆਪਣਾ ਜੀਵਨ ਉੱਚਾ ਤੇ ਸੁੱਚਾ ਬਣਾਉਂਦੇ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਬਚ ਕੇ ਤੇ ਗੁਰੂ ਘਰਾਂ ਦੇ ਨਾਲ ਵੱਧ ਤੋਂ ਵੱਧ ਜੁੜੋ, ਗੁਰਬਾਣੀ ਪੜ੍ਹੋ ਅਤੇ ਚੰਗੀ ਸੰਗਤ ਦੇ ਨਾਲ ਜੁੜੋ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਾਂ ਤੋਂ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।